ਹਾਂਜੀ ਸਰ।
ਚੈਨਲ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮਾਨਸਾ ਦੇ ਵਿੱਚ ਕਿਸਾਨ ਯੂਨੀਅਨ ਡਕੌਂਦਾ ਬੁਰਜ ਗਿੱਲੋਂ ਦੇ ਅੱਜ ਇਜਲਾਸ ਚੱਲ ਰਿਹਾ। ਇਜਲਾਸ ਦੇ ਵਿੱਚ ਖੁਦ ਪੰਜਾਬ ਪ੍ਰਧਾਨ ਆਏ ਹੋਏ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਿਛਲੇ ਸਮੇਂ ਤੋਂ ਲੈ ਕੇ ਹੁਣ ਦੇ ਸਮੇਂ ਤੱਕ ਇਹਨਾਂ ਨੇ ਜੋ ਰਿਜ਼ਲਟ ਕੱਢੇ ਨੇ, ਸਰਕਾਰਾਂ ਕਿਸ ਤਰ੍ਹਾਂ ਦੇ ਨਾਲ ਸਾਥ ਦਿੱਤਾ ਜਾਂ ਸਰਕਾਰਾਂ ਨੇ ਕਿਵੇਂ ਕਿਵੇਂ ਨਾਲ ਵਧੀਕੀ ਕੀਤੀ ਆ, ਉਸ ਤੇ ਆਪਾਂ ਨਾਲ ਕੁਝ ਸਮੇਂ ਲਈ ਗੱਲਬਾਤ ਕਰਾਂਗੇ। ਇਹਨਾਂ ਦਾ ਧੰਨਵਾਦ, ਸਾਡੇ ਨਾਲ ਇਹ ਜੁੜੇ ਨੇ। ਗੁਰੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਗੁਰੂ ਸਾਹਿਬ, ਅੱਜ ਤੁਸੀਂ ਮਾਨਸਾ ਵਿੱਚ ਆਏ ਹੋ, ਤੁਸੀਂ ਇਜਲਾਸ ਕਰ ਰਹੇ ਹੋ। ਪਿਛਲਾ ਲੇਖਾ ਜੋਖਾ ਪਿਛਲੇ ਸਾਲ ਦਾ ਕੀਤਾ ਹੋਏਗਾ ਤੁਸੀਂ, ਉਹਦੇ ਵਿੱਚ ਤੁਹਾਨੂੰ ਕਿਵੇਂ ਲੱਗਿਆ? ਪੰਜਾਬ ਸਰਕਾਰ ਨੇ ਤੁਹਾਨੂੰ ਕਿੰਨਾ ਕੁ ਰਿਸਪੌਂਸ ਦਿੱਤਾ ਜਾਂ ਤੁਹਾਡੇ ਨਾਲ ਕਿੰਨੀਆਂ ਕੁ ਵਧੀਕੀਆਂ ਕੀਤੀਆਂ ਤੇ ਕੇਂਦਰ ਸਰਕਾਰ ਨੇ ਤੁਹਾਡੇ ਨਾਲ ਕਿੰਨੀਆਂ ਕੁ ਲਾਰੇ ਲਾਏ ਜਾਂ ਕਿੰਨੇ ਕੁ ਤੁਹਾਨੂੰ ਸਾਫ਼ ਸੁਥਰੀ ਦਿਲ ਦੇ ਨਾਲ ਤੁਹਾਡੇ ਨਾਲ ਗੱਲਬਾਤ ਕੀਤੀ?
ਦੇਖੋ, ਅੱਜ ਅਸੀਂ 7 ਸਾਲ ਹੋ ਗਏ ਪਿੱਛੇ ਸਾਡੀ ਕਮੇਟੀ ਬਣੀ ਨੂੰ। ਲੰਬਾ ਸਮਾਂ ਘੋਲ ਚੱਲਦੇ ਹੋਣ ਕਰਕੇ ਇਜਲਾਸ ਸਾਡਾ ਲੇਟ ਹੋ ਗਿਆ। ਹੁਣ ਸੰਵਿਧਾਨਕ ਤੌਰ ਤੇ 3 ਸਾਲਾਂ ਬਾਅਦ ਅਸੀਂ ਕਰਨਾ ਹੁੰਦਾ।
ਜੀ।
ਇਹਦੇ ਵਿੱਚ ਇਸ ਅਰਸੇ ਦੇ ਵਿੱਚ ਬੜੇ ਵੱਡੇ ਘੋਲ ਅਸੀਂ ਲੜੇ, ਜਿਹੜੇ ਸੈਂਟਰ ਨਾਲ ਸੰਬੰਧਿਤ ਵੀ ਹੈ ਤੇ ਸਟੇਟ ਨਾਲ ਸੰਬੰਧਿਤ ਵੀ ਹੈ। ਸੈਂਟਰ ਦੇ ਨਾਲ ਤਾਂ ਜਿਹੜਾ ਸਭ ਨੂੰ ਪਤਾ ਕਿ ਜਿੱਡਾ ਵੱਡਾ ਕਿਸਾਨੀ ਅੰਦੋਲਨ ਤਿੰਨ ਖੇਤੀ ਕਾਲੇ ਕਾਨੂੰਨਾਂ ਨੂੰ ਲੈ ਕੇ ਚੱਲਿਆ, ਜਿਹੜਾ 14 ਮਹੀਨੇ ਲਗਾਤਾਰ ਵਿੱਚੇ ਪੰਜਾਬ 'ਚ ਚੱਲਦਾ ਰਿਹਾ ਤੇ ਵਿੱਚੇ ਦਿੱਲੀ ਦੇ ਵਿੱਚ ਚੱਲਦਾ ਰਿਹਾ। ਇਹਨੂੰ ਅਸੀਂ ਅੱਜ ਵੀ ਨੋਟ ਕਰਦੇ ਹਾਂ ਕਿ ਇੱਕ ਬਹੁਤ ਵੱਡਾ ਇਤਿਹਾਸਕ ਮੋਰਚਾ ਹੈ। ਪਿਛਲੇ 100 ਸਾਲਾਂ ਦੇ ਵਿੱਚ ਐਡਾ ਮੋਰਚਾ ਕੋਈ ਨਹੀਂ ਲੱਗਿਆ ਤੇ ਨਾ ਹੀ ਕੋਈ ਲੱਗਣ ਦੀ ਛੇਤੀ ਕੀਤੀ ਸੰਭਾਵਨਾ। ਇਸ ਕਰਕੇ ਇਹਨੂੰ ਇਤਿਹਾਸਕ ਮੋਰਚਾ ਕਹਿੰਦੇ ਆ। ਤੇ ਮੋਦੀ ਨੂੰ ਝੁਕਾਇਆ ਵੀ ਹੈ, ਜਿਹੜਾ ਦੁਨੀਆ ਦਾ ਦੂਜਾ ਹਿਟਲਰ ਮੰਨਿਆ ਜਾਂਦਾ, ਤਾਨਾਸ਼ਾਹ ਮੰਨਿਆ ਜਾਂਦਾ, ਇਕੱਲੀ ਕਿਸਾਨੀ ਨੂੰ ਨਹੀਂ, ਹਰ ਸਾਰੇ ਵਰਗਾਂ ਨੂੰ। ਕਿਤੇ ਧਾਰਾ 370 ਹਟਾ ਦਿਓ, ਕਿਤੇ ਸੀਏਏ ਲਾ ਦਿਓ, ਕਿਤੇ ਖੇਤੀ ਕਾਲੇ ਕਾਨੂੰਨ ਲੈ ਆਓ, ਕਿਤੇ ਆਹ ਜਿਹੜੇ ਹੁਣ ਤਿੰਨ ਮਤਲਬ ਲੈ ਕੇ ਆਉਂਦੇ ਫੌਜਦਾਰੀ ਇਹ ਲੈ ਆਓ, ਕਦੇ ਨੋਟਬੰਦੀ ਬੰਦ ਕਰ ਦਿਓ। ਜਾਣੀ ਜੇ ਕਹਿਣਾ ਹੋਵੇ ਲੋਕ ਪੱਖੀ ਫੈਸਲਾ ਨਹੀਂ ਸਾਨੂੰ ਕੋਈ ਦਿਸਿਆ ਇਸ ਸਰਕਾਰ ਦਾ ਕਿ ਲੋਕਾਂ ਦੇ ਕਦੇ ਕੋਈ ਪੱਖ 'ਚ ਖੜਾ ਹੋਵੇ। ਲੋਕਾਂ ਦੇ ਉਲਟ ਗਿਆ ਤੇ ਲੋਕ ਲੜੇ ਆ ਤੇ ਲੜੇ ਆ ਤੇ ਲੋਕਾਂ ਨੇ ਮਤਲਬ ਜਿੱਤਾਂ ਹਾਸਲ ਵੀ ਕੀਤੀਆਂ। ਇਹੀ ਹਾਲ ਪੰਜਾਬ ਦੇ ਵਿੱਚ ਰਿਹਾ, ਚਾਹੇ ਉਹ ਬਾਦਲਾਂ ਦੀ ਸਰਕਾਰ ਰਹੀ, ਬੇਸ਼ੱਕ ਉਹ ਕੈਪਟਨ ਦੀ ਸਰਕਾਰ ਰਹੀ, ਚੰਨੀ ਵੀ ਕੁਝ ਮਹੀਨਿਆਂ ਦਾ ਪ੍ਰਾਹੁਣਾ ਰਿਹਾ ਤੇ ਬੇਸ਼ੱਕ ਅੱਜ ਮਾਨ ਦੀ ਸਰਕਾਰ ਆ। ਲੋਕਾਂ ਨੂੰ ਆਪਣੇ ਹੱਕਾਂ ਲਈ ਲੜਨਾ ਹੀ ਪਏਗਾ ਤੇ ਲੜੇ ਬਿਨਾਂ ਮਤਲਬ ਕਿਸੇ ਵੀ ਸਰਕਾਰ ਨੇ ਲੋਕਾਂ ਦਾ ਭਲਾਈ ਲਈ ਕੋਈ ਕੰਮ ਕੀਤਾ ਹੋਵੇ ਕਿ ਬਿਨਾਂ ਲੜਿਆਂ ਲੋਕ ਪੱਖੀ ਕੋਈ ਕੰਮ ਉਹਨਾਂ ਨੇ ਕਰਤਾ ਹੋਵੇ ਤੇ ਦੀਂਹਦਾ ਹੋਵੇ ਵੀ ਆਹ ਪਿਆ ਸਰਕਾਰ ਦਾ।
ਇਹ ਕਿਤੇ ਨਹੀਂ ਸਾਨੂੰ ਦਿਖ ਰਿਹਾ। ਅੱਗੇ ਜਿਹੜੇ ਆਉਣ ਵਾਲੇ ਕਾਰਜ ਵੀ ਸਾਨੂੰ ਦੀਂਹਦੇ ਆ, ਆਉਣ ਵਾਲਾ ਸਮਾਂ ਜਿਹੜਾ ਅਸੀਂ ਕੱਲ੍ਹ ਨੂੰ ਨਵੀਂ ਕਮੇਟੀ ਦੀ ਚੋਣ ਕਰਾਂਗੇ ਨਵੇਂ ਸਿਰੇ ਤੋਂ, ਉਹ ਕਮੇਟੀ ਦਾ ਜਿਹੜਾ ਕਾਰਜਕਾਲ ਹੋਊਗਾ, ਸਾਨੂੰ ਲੱਗਦਾ ਕਿ ਇਦੋਂ ਵੀ ਮਤਲਬ ਜਿਹੜੇ ਅੰਦੋਲਨ ਹੋਰ ਤਿੱਖੇ ਲੜਨੇ ਪੈਣਗੇ, ਹੋਰ ਜਨਤਾ ਨੂੰ ਨਾਲ ਰਲਾਉਣਾ ਪਊਗਾ, ਵਰਨਾ ਇਹਨਾਂ ਤੋਂ ਝਾਕ ਛੱਡਣੀ ਪੈਣੀ ਆ।
ਜੀ।
ਤੇ ਕੁਛ ਨਹੀਂ, ਕਿਸੇ ਸਰਕਾਰ ਬਾਰੇ ਕੁਛ ਨਹੀਂ ਕਹਿ ਸਕਦੇ ਕਿ ਇਹਨੇ ਆਹ ਚੰਗਾ।
ਅੱਛਾ ਪ੍ਰਧਾਨ ਸਾਹਿਬ, ਇੱਕ ਗੱਲ ਕਿ ਚਲੋ ਪਿਛਲੀ ਸਰਕਾਰਾਂ ਨੇ ਤਾਂ ਜੇ ਆਪਾਂ ਉਹਨਾਂ ਨੂੰ ਰਿਜੈਕਟ ਕੀਤਾ ਤਾਂ ਇਹ ਆਮ ਆਦਮੀ ਪਾਰਟੀ ਸਰਕਾਰ ਇੱਥੇ ਲੈ ਕੇ ਆਏ ਆਪਾਂ। ਆਪਣੇ ਲੋਕ ਵੀ ਨੇ ਜਿਨ੍ਹਾਂ ਨੇ ਇਹਨਾਂ ਨੂੰ ਇਲੈਕਸ਼ਨ ਜਿੱਤਾ ਤੇ ਇਹਨਾਂ ਨੇ ਇੱਕ ਜ਼ਰੂਰ ਕਿਸਾਨੀ ਨੂੰ ਗੁੰਮਰਾਹ ਕਰਕੇ ਕੀਤਾ ਸੀ ਵੀ ਅਸੀਂ ਇੱਕ ਇੱਕ ਦਾਣੇ ਦਾ ਮਤਲਬ MSP ਦੇਵਾਂਗੇ ਤੇ ਉਹਦੀ ਜੇ ਕੋਈ ਨੁਕਸਾਨ ਹੋ ਜਾਂਦਾ ਕੁਦਰਤੀ ਤੌਰ ਤੇ ਅਸੀਂ ਉਸ ਦਾ ਵੀ ਮੁਆਵਜ਼ਾ ਦੇਵਾਂਗੇ। ਤੇ ਤੁਹਾਨੂੰ ਕਿਵੇਂ ਲੱਗਦਾ ਵੀ ਇਹਨਾਂ ਨੇ ਕਿਸਾਨਾਂ ਨੂੰ ਮਜ਼ਾਕ ਹੀ ਬਣਾਇਆ ਜਾਂ ਕੋਈ ਦੇ ਰਹੇ ਨੇ?
ਦੇਖੋ, ਆਮ ਆਦਮੀ ਪਾਰਟੀ ਕੋਈ ਦੁੱਧ ਧੋਤੀ ਹੋਣ ਕਰਕੇ ਨਹੀਂ ਪੰਜਾਬ ਦੀ ਸਰਕਾਰ ਬਣੀ। ਜਿਹੜਾ ਦਿੱਲੀ ਅੰਦੋਲਨ ਚੱਲਿਆ, ਜਿਹੜਾ ਦਿੱਲੀ ਅੰਦੋਲਨ ਨੇ ਦੂਜੀਆਂ ਪਾਰਟੀਆਂ ਨੂੰ ਖੂੰਜੇ ਲਾਇਆ, ਬੇਸ਼ੱਕ ਉਹ ਸ਼੍ਰੋਮਣੀ ਅਕਾਲੀ ਦਲ ਹੈ, ਬੇਸ਼ੱਕ ਉਹ BJP ਹੈ, ਬੇਸ਼ੱਕ ਉਹ ਕਾਂਗਰਸ ਹੈ, ਉਹ ਅੰਦੋਲਨ ਦੀ ਦੇਣ ਹੈ ਕਿ ਜਿਹੜੀ ਮਤਲਬ ਇਹ ਆਪ ਨੂੰ ਮਤਲਬ ਲੋਕਾਂ ਨੇ ਵੋਟਾਂ ਪਾਈਆਂ। ਜਿੱਥੋਂ ਤੱਕ MSP ਦਾ ਸਵਾਲ ਹੈ, ਪਹਿਲੀ ਗੱਲ ਤਾਂ ਇਹ ਆ ਕਿ ਸਟੇਟ ਸਰਕਾਰ ਕੋਈ ਵੀ ਇਹ ਹਿੱਕ ਥਾਪੜੇ ਕਿ ਮੈਂ MSP ਦੇ ਦੂੰ, ਸਟੇਟ ਸਰਕਾਰਾਂ MSP ਨਹੀਂ ਦੇ ਸਕਦੀਆਂ। MSP centre ਹੀ ਦੇ ਸਕਦਾ। ਸੈਂਟਰ ਕੋਲੇ ਹੀ ਮਤਲਬ ਜਿਹੜੇ ਹੈਗੇ ਇੰਨਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਰੋੜਾਂ ਟਨ ਅਨਾਜ ਹੈ, ਖਰੀਦਣ ਦੀ ਸਮਰੱਥਾ ਉਹ ਸੈਂਟਰ ਦੀ ਹੋਈ ਹੈ, ਨਾ ਕਿ ਸਟੇਟ ਦੀ ਹੈ। ਇਹ ਤਾਂ ਐਵੇਂ ਉੱਠ ਕੇ ਜਿਵੇਂ ਜਵਾਕ ਗੱਲਾਂ ਕਰਦੇ ਹੁੰਦੇ ਆ, ਉਹ ਕਿਤੇ ਗਗਨ ਅਨਮੋਲ ਗਗਨ ਉਹਨੇ ਕਹਿਤਾ ਅਸੀਂ ਤਾਂ 5 ਮਿੰਟਾਂ 'ਚ MSP ਦੇ ਦਾਂਗੇ, ਕਿਤੇ ਮਾਨ ਨੇ ਕਹਿਤਾ ਅਸੀਂ ਹਰ ਚੀਜ਼ ਦੀ ਭਰਪਾਈ ਕਰਾਂਗੇ।
ਜੀ
ਪੂਰਤੀ ਤਾਂ ਮੂੰਗੀ ਦੀ ਨਹੀਂ ਕੀਤੀ ਗਈ ਇਹਨਾਂ ਤੋਂ, ਜਿਹੜਾ ਲੋਕਾਂ ਨੇ ਵਾਅਦਾ ਕੀਤਾ ਸੀ।
ਬਿਲਕੁਲ
ਪੂਰਤੀ ਤਾਂ ਮੱਕੀ ਦੀ ਨਹੀਂ ਕੀਤੀ ਗਈ ਇਹਨਾਂ ਤੋਂ, ਬਾਕੀ ਫਸਲਾਂ ਤਾਂ ਦੂਰ ਦੀ ਗੱਲ ਰਹੀ। ਤੇ ਇਸ ਕਰਕੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵੀ ਦੂਸਰੀਆਂ ਸਰਕਾਰਾਂ ਦੇ ਮੁਕਾਬਲੇ ਕੋਈ ਬਹੁਤਾ ਫਰਕ ਨਹੀਂ ਹੈ, ਕਿਉਂਕਿ ਇਹ ਇੱਕ ਸਿਸਟਮ ਹੈ, ਸਿਸਟਮ ਦੇ ਵਿੱਚ ਬੱਝੇ ਹੋਏ ਆ। ਸਰਕਾਰ ਚਲਾਉਣੀ ਇਹ ਪਾਰਟੀਆਂ ਦਾ ਕੰਮ ਨਹੀਂ, ਸਰਕਾਰ ਚਲਾਉਣੀ ਜਿਹੜੀ ਪੱਕੀ ਸਰਕਾਰਾਂ ਤੋਂ ਉਹਨਾਂ ਦਾ ਕੰਮ ਹੈ, ਜਿਹੜੇ ਸੈਕਟਰੀ ਹੈ, IPS ਅਧਿਕਾਰੀ ਹੈ ਤੇ ਪੁਲਿਸ ਹੈ, ਅਦਾਲਤਾਂ ਹੈ, ਫੋਰਸ ਹੈ, ਉਹਦੇ ਰਾਹੀਂ ਸਰਕਾਰ ਚੱਲਦੀ ਆ।
ਜੀ, ਹਾਂ, IS ਅਫਸਰ।
ਇਹ ਠੀਕ ਹੈ ਕਿ ਚਿਹਰੇ ਬਦਲ ਜਾਂਦੇ ਆ, ਤਾਜ ਬਦਲ ਜਾਂਦਾ, ਕਿਤੇ ਬਾਦਲ ਦੇ ਮੱਥੇ ਤੇ, ਕਿਤੇ ਕੈਪਟਨ ਦੇ, ਅੱਜ ਭਗਵੰਤ ਮਾਨ ਦੇ ਆ ਗਿਆ ਆ, ਹੋਰ 2 ਸਾਲਾਂ ਨੂੰ ਇਹਦੇ ਵੀ ਲਹਿ ਜਾਣਾ, ਜਿਹੜੀ ਉਹ ਹੋਰ ਕੋਈ ਆ ਜਾਊਗਾ ਨਹੀਂ। ਇਸ ਕਰਕੇ ਰਾਜ ਨਹੀਂ ਬਦਲਦਾ, ਤਾਜ ਬਦਲਦਾ। ਰਾਜ ਜੇ ਬਦਲੂਗਾ ਫਿਰ ਮਤਲਬ ਲੋਕਾਂ ਦਾ ਉਹਦੇ ਵਿੱਚ ਕੁਛ ਭਲਾ।
ਪ੍ਰਧਾਨ ਜੀ, ਇੱਕ ਗੱਲ ਜਿਹੜੀ ਤੁਸੀਂ ਕਿਹਾ ਵੀ ਕੇਂਦਰ ਸਰਕਾਰ ਦੇ ਸਕਦੀ ਹੈ, ਲੇਕਿਨ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਸ ਨੂੰ ਹਟਾ ਕੇ ਮੈਂ ਪੰਜਾਬ ਸਰਕਾਰ ਤੇ ਜਾਂ ਕੇਂਦਰ ਤੋਂ ਰਾਜ ਸਰਕਾਰਾਂ ਦੀ ਗੱਲ ਕਰਦਾ। ਜੇ ਰਾਜ ਸਰਕਾਰਾਂ ਚਾਹਣ ਤਾਂ ਜ਼ੋਨ ਬਣਾ ਕੇ ਇੱਥੇ ਇੱਕ ਜਿਵੇਂ ਵੇਰਕਾ ਬਣਾਈ ਹੋਈ ਆ, ਇਸ ਤਰ੍ਹਾਂ ਕਿਸਾਨਾਂ ਦੀ ਇੱਕ ਸੰਸਥਾ ਬਣਾ ਕੇ ਉਹ ਵੀ ਮਾਲ ਐਕਸਪੋਰਟ ਕਰ ਸਕਦੀਆਂ ਨੇ, ਜੇਕਰ ਸਟੇਟਾਂ ਗਵਰਨਮੈਂਟਾਂ ਚਾਹੁਣ। ਤੇ ਨਾਲ ਹੀ ਨਾਲ ਜੇਕਰ ਜਿਹੜੇ ਜਿਵੇਂ ਤੁਸੀਂ ਪ੍ਰਧਾਨ ਹੋ ਜਾਂ ਹੋਰ ਪ੍ਰਧਾਨ ਨੇ ਜੀ, ਜਿਹੜੇ ਯੂਨੀਅਨ ਤੁਸੀਂ ਅੱਗੇ ਮੋਢੀ ਹੋ, ਤੁਸੀਂ ਵੀ ਅੱਗੇ ਲੱਗ ਕੇ ਕਿਸੇ ਇਹੋ ਜਿਹੀਆਂ ਕੋਈ ਸੰਸਥਾਵਾਂ ਬਣਾਓ ਜਿਹਦੇ ਨਾਲ ਕਿਸਾਨ ਨੂੰ ਰਾਹਤ ਮਿਲੇ ਤੇ ਉਹ ਐਕਸਪੋਰਟ ਕਰ ਸਕਣ। ਇਹਦੇ ਵਿੱਚ ਕੀ ਦਿੱਕਤ ਆ ਸਕਦੀ ਹੈ?
ਦੇਖੋ, ਇਹ ਜਿਹੜਾ ਸਾਂਝੀ ਖੇਤੀ ਦਾ ਸਵਾਲ ਹੈ, ਇਹ ਮੁੱਦਾ ਛੋਟਾ ਨਹੀਂ ਹੈ, ਵੱਡਾ ਮੁੱਦਾ ਹੈ। ਅਜੇ ਤਾਂ ਮਾਨਸਿਕਤਾ ਇਹ ਬਣੀ ਹੋਈ ਹੈ ਕਿ ਦੋ ਭਾਈ ਨਹੀਂ ਸਾਂਝੀ ਖੇਤੀ ਕਰ ਸਕਦੇ। ਸਾਂਝੀਆਂ ਸਭਾਵਾਂ ਬਣਾ ਕੇ ਸਾਂਝੀ ਖੇਤੀ ਹੋ ਜੇ ਅੱਜ ਦੀਆਂ ਹਾਲਤਾਂ 'ਚ, ਅਜੇ ਇਹਦੇ ਤੇ ਟਾਈਮ ਲੱਗੂਗਾ। ਉਹ ਇਦੋਂ ਬਿਨਾਂ ਹੱਲ ਕੋਈ ਨਹੀਂ ਹੈ। ਸਾਂਝੀ ਖੇਤੀ ਹੋਈ ਮਤਲਬ ਜਿਹੜਾ ਇਹ ਹੈਗੀ, ਉਹੀ ਇਹਦਾ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈ। ਪਰ ਅੱਜ ਹਾਲਾਤ ਨਹੀਂ, ਅਜੇ ਸਮਾਂ ਲੱਗੇਗਾ।
ਹੁਣ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਕਹਿ ਰਹੀ ਹੈ ਵੀ ਅਸੀਂ ਪਿੰਡਾਂ ਦੇ ਵਿੱਚ ਹੁਣ ਇਲੈਕਸ਼ਨ ਆ ਗਏ, ਉਹਦੇ ਵਿੱਚ ਆਉਣਗੇ। ਕੀ ਤੁਸੀਂ ਉਹਨਾਂ ਨੂੰ ਇਹ ਸਵਾਲ ਆਪਦੇ ਯੂਨੀਅਨ ਜਿਹੜੇ ਛੋਟੇ ਲੀਡਰ ਨੇ, ਬਲਾਕ ਪੱਧਰ ਲੀਡਰ, ਉਹਨਾਂ ਨੂੰ ਕਹੋਗੇ ਵੀ ਇਹਨਾਂ ਨੂੰ ਸਵਾਲ ਕਰੋ ਵੀ ਜਿਹੜੀਆਂ ਸਾਨੂੰ MSP ਦੀ ਗੱਲ ਕਰਦੇ ਸੀ, ਜਿਹੜੇ ਸਾਨੂੰ ਤੁਸੀਂ ਮੁਆਵਜ਼ੇ ਦੀ ਗੱਲ ਕਰਦੇ ਸੀ, ਉਹ ਦਿਓਗੇ? ਸਵਾਲ ਉਹਨਾਂ ਨੂੰ ਕਰਕੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਨੂੰ ਕੁਛ ਨਾ ਕੁਛ ਰਾਹਤ ਮਿਲ ਸਕੇ।
ਦੇਖੋ, ਇਹ ਪਹਿਲੀ ਵਾਰ ਨਹੀਂ ਹੈ। ਪਹਿਲਾਂ ਵੀ ਜਿੰਨੀਆਂ ਸਰਕਾਰਾਂ ਬਣੀਆਂ, ਜਦੋਂ ਇਲੈਕਸ਼ਨਾਂ ਆਉਂਦੀਆਂ, ਉਹਨਾਂ ਨੂੰ ਵੀ ਘੇਰਦੇ ਆ ਤੇ ਸਵਾਲ ਪੁੱਛਦੇ ਆ। ਇਹਨਾਂ ਨੂੰ ਵੀ ਚੱਲ ਰਿਹਾ, ਪਿਛਲੀਆਂ ਇਲੈਕਸ਼ਨਾਂ 'ਚ ਵੀ ਚੱਲਿਆ, ਹੁਣ ਵੀ ਚੱਲੂਗਾ ਕਿ ਜਦੋਂ ਇਹਨਾਂ ਦਾ ਕੋਈ ਨੁਮਾਇੰਦਾ ਪਿੰਡਾਂ ਦੇ ਵਿੱਚ ਆਊਗਾ, ਲਾਜ਼ਮੀ ਇਹ ਸਵਾਲ ਖੜ੍ਹੇ ਕੀਤੇ ਜਾਣਗੇ ਕਿ ਹੁਣ ਤੁਹਾਡਾ ਜਿਹੜਾ MSP ਦਾ ਵਾਅਦਾ ਸੀਗਾ, ਉਹ ਕਿੱਧਰ ਗਿਆ? ਵੱਡਾ ਮੁੱਦਾ ਅੱਜ ਜੇ ਦੇਖਣਾ ਹੋਵੇ ਪੰਜਾਬ ਦੇ ਵਿੱਚ ਕਰਜ਼ੇ ਦਾ ਜਿਹੜਾ ਤੰਦੂਆ ਜਾਲ ਹੈ, ਜਿਹਦੇ ਰਾਹੀਂ ਖੁਦਕੁਸ਼ੀਆਂ ਹੋ ਰਹੀਆਂ, 2 ਲੱਖ ਕਰੋੜ ਤੋਂ ਉੱਪਰ ਹੋ ਚੁੱਕਿਆ ਹੋਇਆ, ਤੇ ਉਹ ਤਾਂ ਮੁੱਦਾ ਹੀ ਭੁਲਾਤਾ ਇਹਨਾਂ ਨੇ, ਜਿਵੇਂ ਕੋਈ ਮੁੱਦਾ ਹੀ ਨਹੀਂ ਹੁੰਦਾ ਕਰਜ਼ਾ ਪੰਜਾਬ ਦੇ ਵਿੱਚ।
ਪੂਰੀ
ਇਹ ਵੀ ਸਵਾਲ ਅਸੀਂ ਖੜ੍ਹੇ ਕਰਾਂਗੇ ਤੇ ਅੱਜ ਜਿਹੜਾ ਅਸੀਂ ਇਜਲਾਸ ਕਰਾਂਗੇ, ਇਹਦੇ 'ਚ ਵੀ ਨਵੀਂ ਰਣਨੀਤੀ ਅਸੀਂ ਤੈਅ ਕਰਾਂਗੇ ਕਿ ਕਿਹੜੇ ਮੁੱਦੇ ਉਭਾਰਨੇ ਆ ਤੇ ਕੀ ਇਹਨਾਂ ਨੂੰ ਸਵਾਲ।
ਧੰਨਵਾਦ ਸਾਹਿਬ, ਤੁਸੀਂ ਮੇਰੇ ਨਾਲ ਸਾਡੇ ਚੈਨਲ ਤੇ ਆ ਕੇ ਗੱਲਬਾਤ ਕੀਤੀ ਹੈ, ਬਹੁਤ ਬਹੁਤ ਸ਼ੁਕਰੀਆ। ਆਉਂਦੇ ਸਮੇਂ 'ਚ ਤੁਹਾਨੂੰ ਫਿਰ ਮਿਲਦੇ ਰਹਾਂਗੇ। ਤਾਂ ਇਹਨਾਂ ਦਾ ਕਹਿਣ ਦਾ ਮਤਲਬ ਇਹੀ ਹੈ ਵੀ ਜੇ ਤੁਸੀਂ ਕੁਛ ਕਰੋਗੇ ਤਾਂ ਅਸੀਂ ਤੁਹਾਨੂੰ ਅੱਗੇ ਲੈ ਕੇ ਆਵਾਂਗੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਵੀ ਪਿੱਛੇ ਕਰ ਦਾਂਗੇ। ਆਮ ਆਦਮੀ ਪਾਰਟੀ ਸਰਕਾਰ ਨੂੰ ਇੱਕ ਸੰਕੇਤ ਹੈ ਵੀ ਉਹ ਜਾਂ ਤਾਂ ਫਿਰ ਕਿਸਾਨਾਂ ਦੇ ਜਿਹੜੇ ਕਰਜ਼ੇ ਦੀ ਗੱਲ ਕੀਤੀ ਸੀ ਉਹ ਮਾਫ ਕੀਤੇ ਜਾਣ, ਕਿਸਾਨਾਂ ਨੂੰ MSP ਦੀ ਗੱਲ ਕੀਤੀ ਸੀ ਉਹ ਪੂਰੀ ਕੀਤੀ ਜਾਵੇ, ਜਦੋਂ ਕਿ ਪੰਜਾਬ ਸਰਕਾਰ ਆਪਦੀ ਪੱਧਰ ਤੇ ਇਹ ਕਰ ਸਕਦੀ ਹੈ, ਇਹ ਐਕਸਪੋਰਟ ਬਾਹਰਲੇ ਦੇਸ਼ਾਂ ਨੂੰ ਕਰ ਸਕਦੀ ਹੈ, ਕਈਆਂ ਸਟੇਟਾਂ ਦੇ ਵਿੱਚ ਬਾਹਰਲੇ ਦੇਸ਼ਾਂ ਵਿੱਚ ਜਾ ਵੀ ਰਿਹਾ। ਸ਼ਾਇਦ ਲੇਟੈਸਟ ਤੁਹਾਨੂੰ ਮੈਂ ਗੱਲ ਦੱਸਦਾ ਵੀ ਪੰਜਾਬ ਦੇ ਵਿੱਚ ਜਿਹੜੀ ਲੀਚੀ ਤਿਆਰ ਹੋਈ ਸੀ ਉਹ ਵੀ ਐਕਸਪੋਰਟ ਹੋ ਰਹੀ ਹੈ। ਤੇ ਇਸ ਤਰ੍ਹਾਂ ਕਿਸਾਨਾਂ ਦੀ ਫਸਲ ਵੀ ਐਕਸਪੋਰਟ ਹੋ ਸਕਦੀ ਹੈ ਜੇਕਰ ਸਰਕਾਰਾਂ ਇਮਾਨਦਾਰ ਹੋਣ। ਤਾਂ ਆਉਣ ਵਾਲਾ ਸਮਾਂ ਦੱਸੇਗਾ ਵੀ ਸਰਕਾਰਾਂ ਇਮਾਨਦਾਰ ਹੁੰਦੀਆਂ ਜਾਂ ਫਿਰ ਇਸੇ ਤਰ੍ਹਾਂ ਹੀ ਇੱਕ ਪੱਗਾਂ ਹੀ ਬਦਲਣਗੀਆਂ। ਦੇਸ਼ ਹਿੱਤ ਦੇ ਲਈ ਮਾਨਸਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ।